ਨਾਕੇ ਤੇ ਖਲੋਤੀ SHO ਨੂੰ ਦੇ ਦਿੱਤਾ ਫੁੱਲ। ਯਾਰੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਵੈਲੈਂਟਾਈਨ ਡੇ ਚੱਲਦੇ ਪਏ ਆ ਤੇ ਇਸ ਮੌਕੇ ਤੇ ਹਰ ਕੋਈ ਇਹ ਤੱਕ ਵਿੱਚ ਹੁੰਦਾ ਹੈ ਕਿ ਉਹ ਕਿਸੇ ਨੂੰ ਫੁੱਲ ਦਵੇ, ਕਿਸੇ ਨੂੰ ਕੋਈ ਚੀਜ਼ ਦਵੇ। ਸੋ ਆਹ ਵੀਡੀਓ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਇਸ ਵਿੱਚ ਤੁਸੀਂ ਦੇਖੋਗੇ ਕਿ ਇੱਕ ਮੁੰਡਾ ਆਉਂਦਾ ਹੈ ਤੇ ਨਾਕੇ ਤੇ ਖਲੋਤੀ SHO ਨੂੰ ਫੁੱਲ ਦਿੰਦਾ ਹੈ। ਪਿੱਛੇ ਖਲੋਤੇ ਮੁਲਾਜ਼ਮ ਦੇਖ ਕੇ ਵੀ ਹੈਰਾਨ ਹੋ ਜਾਂਦੇ ਆ ਵੀ SHO ਨੂੰ ਇਹ ਕੌਣ ਫੁੱਲ ਦੇ ਰਿਹਾ ਹੈ। ਸੋ ਇਹ ਵੀਡੀਓ ਹੁਣ ਨਾ ਸੋਸ਼ਲ ਮੀਡੀਆ ਤੇ ਲੋਕ ਬਹੁਤ ਹੀ ਜ਼ਿਆਦਾ ਵਾਇਰਲ ਕਰ ਰਹੇ ਆ। ਵੀਡੀਓ 'ਚ ਤੁਸੀਂ ਸਾਫ਼-ਸਾਫ਼ ਦੇਖਦੇ ਹੋ ਵੀ SHO ਵੀ ਫੁੱਲ ਫੜ ਲੈਂਦੀ ਹੈ ਤੇ ਫਿਰ ਮੁੰਡੇ ਦੇ ਨਾਲ ਚਲੀ ਜਾਂਦੀ ਹੈ। ਪਰ ਯਾਰੋ, ਬਹੁਤ ਸਾਰੇ ਲੋਕ ਨਾ ਇਸ ਨੂੰ ਸੱਚ ਮੰਨੀ ਬੈਠੇ ਆ, ਪਰ ਅਸਲ ਵਿੱਚ ਆ ਜੋ ਕੁੜੀ ਤੁਸੀਂ ਦੇਖ ਰਹੇ ਹੋ ਨਾ SHO, ਇੱਕ ਮਾਡਲ ਆ ਜੋ ਅਕਸਰ ਹੀ ਸ਼ੂਟ ਕਰਦੇ ਰਹਿੰਦੇ ਆ ਤੇ ਇਹ ਵੀ ਇਹਨਾਂ ਦੇ ਕੋਈ ਵੀਡੀਓ ਸ਼ੂਟ ਹੋ ਰਹੀ ਸੀ, ਜਿਸ ਦਾ ਇਹ ਸੀਨ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਗਿਆ। ਸੋ ਇਹ ਅਸਲ ਵਿੱਚ ਨਹੀਂ ਹੈ ਵੀ ਕੋਈ ਮੁੰਡਾ ਇਵੇਂ SHO ਨੂੰ ਫੁੱਲ ਦੇ ਰਿਹਾ ਹੋਵੇ, ਇਹ ਜਸਟ ਇੱਕ ਉਵੇਂ ਹੀ ਵੀਡੀਓ ਬਣਾਈ ਗਈ ਹੈ, ਸ਼ਾਇਦ ਇਹ ਕਿਸੇ ਗਾਣੇ ਜਾਂ ਮੂਵੀ ਦਾ ਸੀਨ ਹੋਵੇ। ਸੋ ਇਹ ਸੀ ਇਸ ਵਾਇਰਲ ਹੋ ਰਹੀ ਵੀਡੀਓ ਦਾ ਅਸਲ ਸੱਚ। ਸੋ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਬਾਕੀ ਲੋਕਾਂ ਨੂੰ ਵੀ ਪਤਾ ਲੱਗ ਜਾਵੇ ਵੀ ਇਸ ਵੀਡੀਓ ਦਾ ਅਸਲ ਸੱਚ ਕੀ। ਸੋ ਇਸ ਦੇ ਨਾਲ ਹੀ ਇਹ ਵੀਡੀਓ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ ਜੀ।